ਤਸਵੀਰਾਂ ਤੁਸੀਂ ਗ੍ਰੀਨ ਸਿਟੀ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪ੍ਰਧਾਨ ਗੁਰਚਰਨ ਸਿੰਘ ਦੇ ਭਾਣਜਾ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਮਨਜਿੰਦਰ ਸਿੰਘ ਸਿਰਸਾ ਦੇ ਛੋਟੇ ਬ੍ਰਦਰ ਭੁਪਿੰਦਰ ਸਿੰਘ ਗਿੰਨੀ ਪਹੁੰਚੇ ਹੋਏ ਨੇ ਔਰ ਉਹਨਾਂ ਵੱਲੋਂ ਪਿਛਲੇ ਦਿਨੀਂ ਸਮਾਣਾ ਇਲਾਕੇ ਨੂੰ ਇੱਕ ਐਂਬੂਲੈਂਸ ਜਿਹੜੀ ਹੈ ਇਲਾਕੇ ਦੀ ਸੇਵਾ ਵਾਸਤੇ ਨੂੰ ਭੇਂਟ ਕੀਤੀ ਗਈ। ਆਪਾਂ ਗੱਲਬਾਤ ਕਰਦੇ ਹਾਂ ਭੁਪਿੰਦਰ ਸਿੰਘ ਗਿੰਨੀ ਹੋਰਾਂ ਨਾਲ।
ਸੇਵਾਵਾਂ ਅਸੀਂ ਐਂਬੂਲੈਂਸ ਦੀ ਕਰ ਰਹੇ ਹਾਂ ਤੇ ਆਲਰੇਡੀ ਸ਼ੁਰੂ ਹੋ ਚੁੱਕੀਆਂ ਨੇ।
ਜੀ।
ਜਿਹੜੇ ਵੀ ਲੋੜਵੰਦ ਕਿਸੇ ਨੂੰ ਲੋੜ ਪੈਂਦੀ ਹੈ ਤੇ ਉਹ ਇੱਥੇ ਫੋਨ ਕਰਕੇ ਇਹਦੀ ਬਿਲਕੁਲ ਮੁਫਤ ਸੇਵਾ ਜਿਹੜੀ ਐਂਬੂਲੈਂਸ ਦੀ, ਉਹਦਾ ਲਾਹਾ ਪਹਿਲੇ ਤੋਂ ਹੀ ਚੱਕ ਰਹੇ ਨੇ।
ਗਿੰਨੀ ਜੀ, ਪੰਜਾਬ ਦੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਤੁਸੀਂ ਹਰ ਪਾਰਟੀ ਨੂੰ ਦੇਖ ਲਿਆ, ਹਰ ਤਰ੍ਹਾਂ ਦਾ ਤੁਸੀਂ ਬੰਦਾ ਇਹਨਾਂ ਦਾ ਅਜ਼ਮਾ ਕੇ ਵੇਖ ਲਿਆ, ਜਿਹੜਾ ਸਾਡੇ ਨਾਲ ਝੂਠੇ ਵਾਅਦੇ, ਝੂਠੇ ਵਾਅਦੇ ਕਰਕੇ ਇੱਥੇ ਦੀ ਸੱਤਾ ਜਿਨ੍ਹਾਂ ਨੇ ਹਥਿਆਈ।
ਜੀ।
ਤੇ ਤੁਸੀਂ ਵੀ ਵਿਸ਼ਵਾਸ ਕੀਤਾ ਸੀ ਕਿ ਆ ਕੇ ਕੁਝ ਸਾਡਾ ਭਲਾ ਕਰਨਗੇ, ਕਿਸਾਨਾਂ ਦਾ ਭਲਾ ਕਰਨਗੇ, ਜਿਨ੍ਹਾਂ ਨੇ ਕਿਹਾ ਸੀ 5 ਮਿੰਟਾਂ ਵਿੱਚ ਅਸੀਂ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ। ਅੱਜ 3 ਸਾਲ ਹੋ ਗਏ ਨੇ, ਨਾ ਇਹਨਾਂ ਨੇ ਬੀਬੀਆਂ ਨਾਲ ਜੋ ਵਾਅਦੇ ਕੀਤੇ ਸੀ, ਉਹ ਪੂਰੇ ਕੀਤੇ, ਨਾ ਐਮਐਸਪੀ ਦੇ ਵਾਅਦੇ ਪੂਰੇ ਕੀਤੇ, ਨਾ ਕੋਈ ਹੋਰ ਵਾਅਦਾ ਪੂਰਾ ਕੀਤਾ।
ਜੀ। ਜੀ।
ਇੱਕ ਵਾਅਦਾ ਜਿਹੜਾ ਭਗਵੰਤ ਮਾਨ ਨੇ ਕੀਤਾ ਸੀ ਕਿ ਮੈਂ ਆਪਣੇ ਸਾਡੇ ਛੇਤੀ ਸਾਡੇ ਘਰ ਕਿਲਕਾਰੀਆਂ ਬੱਚੇ ਦੀ ਗੂੰਜਣਗੀਆਂ, ਕੋਈ ਵਾਅਦਾ ਪੰਜਾਬ ਦੇ ਨਾਲ ਖਾਲੀ ਪੂਰਾ ਕੀਤਾ, ਹੋਰ ਕੋਈ ਵਾਅਦਾ ਇੱਥੇ ਪੂਰਾ ਨਹੀਂ ਹੋਇਆ।
ਸੋ ਬਹੁਤ ਬਹੁਤ ਧੰਨਵਾਦ ਸਰ।